With this concept, We change the mind.
start ਕਰ ਦੇ।
We change
ਦੇਖੋ ਬਈ, ਫਰਾਂਸ ਤੋਂ ਆਇਆ ਗੋਰਾ।
Starch.
50 ਗਾਈਆਂ ਇਹਦੇ ਕੋਲੇ।
Causes acidosis.
ਠੀਕ ਆ, ਆਪਾਂ ਪੰਜਾਬ ਦੇ ਵਿੱਚ ਬੈਠੇ ਹੋਏ ਜਾਂ ਕਿਸੇ ਵੀ ਏਰੀਏ 'ਚ ਤੇ ਆਪਾਂ Pdfa ਦਾ ਮੇਲਾ ਆ ਕੇ ਦੇਖੋ ਸਹੀ ਤੁਸੀਂ।
With the starch, Starch.
ਠੀਕ ਆ, ਬਹੁਤ ਮੈਂ ਕਹਿ ਦਈਏ ਇੱਕ ਜਮਾਂ ਸਿਰਾ ਹੀ ਆ। ਇੱਥੇ ਪਤਾ ਲੱਗਦਾ 50-50 ਲੱਖ ਰੁਪਏ ਦੀ ਮਸ਼ੀਨਰੀ ਆ, ਕਰੋੜ ਕਰੋੜ। ਇਹ ਫਰਾਂਸ ਤੋਂ ਸਪੈਸ਼ਲ ਮੇਲਾ ਦੇਖਣ ਹੀ ਆਇਆ।
After this, no need to buy.
ਦੇਖੋ ਤੁਸੀਂ ਬਾਈ, ਨੇੜੇ ਕਰਕੇ ਮਾੜੀ ਅੰਗਰੇਜ਼ੀ ਦੇਖੋ ਕਿੰਨੀ ਬੋਲਦਾ।
No need to buy medicine because
ਇਹ ਸਾਡੇ ਬਲਜੀਤ ਆ, ਇਹਦੇ ਨਾਲ ਪੂਰੀ ਅੰਗਰੇਜ਼ੀ ਬੋਲ ਰਿਹਾ ਹੈ।
At home, at land, our land.
Yeah, you make your own
ਇਹ ਬੰਦਾ 50 ਗਾਈਆਂ ਇਹਦੇ ਕੋਲੇ।
Their machines are
ਪਿੱਛੇ ਪਿੱਛੇ ਹੋ ਕੇ ਬਾਈ, ਮਾੜਾ ਪਿੱਛੇ ਹੋ ਕੇ ਬਣਾ ਦੇ। ਇੱਧਰ ਜੇ ਇੱਧਰ।
Machines watch
ਅੱਛਾ, ਦੇਖੋ ਸਾਰੇ ਬੰਦੇ ਗੱਲਾਂ ਬਾਤਾਂ ਕਰ ਰਹੇ ਅੰਗਰੇਜ਼ੀ 'ਚ, ਜਿਨ੍ਹਾਂ ਨੂੰ ਆਉਂਦੀ ਆ।
Good feeling.
Yeah.
ਦੇਖੋ ਜੀ।
Very hard.
Yeah.
ਆਪਾਂ ਦੇਖੋ, ਆਪਾਂ ਛੱਡ ਛੱਡ ਕੇ, ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਦੇਖੋ, ਅਮਰੀਕਾ ਤੋਂ ਹੁਣ ਮੁੜੇ ਆ, 50-50 ਲੱਖ ਰੁਪਏ ਲਾ ਕੇ। ਇਹ ਦੇਖੋ ਫਾਰਮ ਬੰਦੇ ਕਰਦੇ ਆ, 50 ਗਾਈਆਂ ਇਹਦੇ ਕੋਲ। ਠੀਕ ਆ, ਪੰਜਾਬ ਦੇ ਵਿੱਚ ਵੀ ਤੁਸੀਂ ਰਹਿ ਕੇ ਤਰੱਕੀ ਕਰ ਸਕਦੇ ਹੋ। ਜਿਹੜਾ ਤੁਸੀਂ 50 ਲੱਖ ਲਾਉਣੇ ਹੋ, 10-15 ਲੱਖ ਲਾ ਕੇ ਗਾਈਆਂ ਰੱਖ ਲਓ, ਪਸ਼ੂ ਰੱਖ ਲਓ ਤੇ ਤੁਸੀਂ ਚੰਗੀ ਰੋਟੀ ਖਾਓਗੇ ਬਾਈ। ਬਾਹਰਲੇ ਦੇਸ਼ਾਂ ਇੰਨੇ ਔਖੇ ਹੋ ਕੇ ਜਾਂਦੇ ਆ, ਇੰਨੇ ਬਾਰਡਰ ਟੱਪਦੇ ਹੋ, ਠੀਕ ਆ, ਹੁਣ ਕੋਈ ਫਾਇਦਾ ਨਹੀਂ ਜਾਣ ਦਾ, ਪੰਜਾਬ 'ਚ ਰਹੋ, ਕੰਮ ਕਰੋ। ਦੇਖੋ ਜੀ, ਇਹ ਫਰਾਂਸ ਤੋਂ ਆਇਆ ਹੋਇਆ ਬੰਦਾ। ਠੀਕ ਆ, ਆਪਾਂ ਅੱਗੇ ਤੁਹਾਨੂੰ ਹੋਰ ਬੁਲਾਵਾਂਗੇ, ਬਹੁਤ ਗੋਰੇ ਗੋਰੀਆਂ ਆਏ ਹੋਏ ਆ। ਠੀਕ ਆ, ਧੰਨਵਾਦ ਸਾਰਿਆਂ ਦਾ।
Okay, sir. Thank you. But You
ਕੱਟ ਦੇ, ਕੱਟ ਦੇ।